ਕੀ ਹੈ ਮੈਡਮ, ਜਿਵੇਂ ਹੁਣ ਰਣਧੀਰ ਸਿੰਘ ਦੇ ਆਪਾਂ ਹੁਣ ਕਹਿ ਰਹੇ ਹਾਂ ਕਿ ਆਪਾਂ ਉਹਨਾਂ ਦੀ ਸਹੁਰਾ ਚੱਕ ਲਿਆ, ਉਹਦੀ ਬ੍ਰਦਰ ਦਾ ਕੋਈ ਚੱਕ ਲਿਆ ਜਾਂ ਉਹ ਚੱਕ ਲਿਆ, ਉਹ ਟਾਈਮ ਆਪਾਂ ਇਹਨਾਂ ਨੂੰ ਦੇਤਾ, ਇਸ ਕਰਕੇ ਆਪਾਂ ਨੂੰ ਦੂਸਰੇ ਚੱਕਣੇ ਪੈ ਰਹੇ ਨੇ। ਫਿਰ ਕੱਲ ਅਨਿਕੇਤ ਸਿੰਘ ਦੇ ਘਰ ਗਏ, ਉੱਥੇ ਇਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਮਿਲੇ, ਫਿਰ ਉਹਨਾਂ ਨੂੰ ਕਿਉਂ ਨਹੀਂ ਪੁੱਛਤਾਛ ਲਈ ਜਾਂਦਾ ਗਿਆ? ਕੀ ਆਪਾਂ ਫਿਰ ਫਿਰ ਉਹੀ ਵੇਟ ਕਰ ਰਹੇ ਹਾਂ ਵੀ ਉਹੀ ਪ੍ਰੋਸੀਜਰ ਫਿਰ ਚੱਲੇ ਸਾਰਾ, ਜੋ ਬੇਲ ਲਾਏ ਅਸੀਂ ਫਿਰ ਬੇਲ ਰਿਜੈਕਟ ਕਰਾਉਂਦੇ ਫਿਰੀਏ? ਮਤਲਬ ਕਿੰਨੇ ਸਾਈਡ ਸਾਡਾ, ਸਾਨੂੰ ਤਾਂ ਰੋਣ ਦਾ ਟਾਈਮ ਵੀ ਨਹੀਂ ਮਿਲ ਰਿਹਾ। ਪ੍ਰੋਬਲਮ ਤਾਂ ਇਹ ਹੈ। ਤਾਂ ਕਾਈਂਡਲੀ ਹੁਣ ਸਾਡਾ ਜਿਹੜਾ ਹੈ, ਸਾਡੀ ਰਿਕੁਐਸਟ ਵੀ ਹੈ ਤੇ ਸਾਡੀ ਮੰਗ ਵੀ ਹੈ, ਕਿਉਂਕਿ ਸਾਰਾ ਸ਼ਹਿਰ ਤੁਸੀਂ ਤਾਂ ਦੇਖੋ ਸਾਰੇ ਸਾਡੇ ਨਾਲ ਨੇ। ਹਾਂਜੀ, ਅਸੀਂ ਸਟਿਲ ਫਿਰ ਨਹੀਂ ਚਾਹੁੰਦੇ ਵੀ ਸ਼ਹਿਰ ਦਾ ਮਾਹੌਲ ਉੱਦਾਂ ਦਾ ਹੋਵੇ, ਬਟ ਅਸੀਂ ਪ੍ਰਸ਼ਾਸਨ ਨੂੰ ਕੱਲ ਸ਼ਾਮ ਤੱਕ ਦਾ ਟਾਈਮ ਦਿੰਦੇ ਹਾਂ। ਕੱਲ ਸ਼ਾਮ ਤੱਕ ਸਾਨੂੰ ਦੋਵੇਂ ਜਿਹੜੇ ਕਾਤਲ ਰਹਿ ਗਏ, ਕਾਤਲ ਹੀ ਨੇ, ਉਹ ਅਰੈਸਟਡ ਚਾਹੀਦੇ ਆ, ਕਿਉਂਕਿ ਪਰਸੋਂ ਕਿਉਂਕਿ ਸਾਰੇ ਸਮਾਣਾ ਵਾਸੀ ਵੀ ਸਾਨੂੰ ਕਹਿ ਰਹੇ ਹੋ, ਸਾਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਇੰਨਾ ਟਾਈਮ ਕਿਉਂ ਦੇ ਰਹੇ ਹੋ ਪ੍ਰਸ਼ਾਸਨ ਨੂੰ ਜਦ ਕੋਈ ਕਰ ਨਹੀਂ ਰਿਹਾ। ਤਾਂ ਠੀਕ ਹੈ, ਅਸੀਂ ਤੁਸੀਂ ਸਾਨੂੰ ਥੋੜਾ ਜਿਹਾ ਉਹ ਕੀਤਾ, ਅਸੀਂ ਟਾਈਮ ਵੀ ਦਿੱਤਾ, ਤਾਂ ਕਾਈਂਡਲੀ ਹੁਣ ਕੱਲ ਸ਼ਾਮ ਤੱਕ ਦਾ ਜਿਹੜਾ ਟਾਈਮ ਹੈ ਉਹ ਅਸੀਂ ਸਾਰੇ ਪ੍ਰਸ਼ਾਸਨ ਨੂੰ, ਮੈਂ ਸਾਰੇ ਮੰਗ ਪੱਤਰ ਡੀਐਸਪੀ ਸਾਹਿਬ ਨੂੰ ਵੀ ਦੇ ਰਹੇ ਹਾਂ, ਐਸਐਸਪੀ ਸਾਹਿਬ ਨੂੰ ਵੀ ਦੇਵਾਂਗੇ, ਡੀਸੀ ਮੈਡਮ ਨੂੰ ਵੀ ਦੇਵਾਂਗੇ, ਐਮਐਲਏ ਸਾਹਿਬ ਨੂੰ ਵੀ ਦੇਵਾਂਗੇ ਕੱਲ, ਤਾਂ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਸਾਨੂੰ ਦੱਸਿਆ ਨਹੀਂ ਜਾਂ ਉਹ ਕੀਤਾ। ਅਸੀਂ ਦੱਸ ਕੇ ਪਰਸੋਂ ਤੋਂ ਸ਼ਹਿਰ ਬੰਦ ਕਰਾਂਗੇ ਔਰ ਸ਼ਹਿਰ ਉਦੋਂ ਤੱਕ ਬੰਦ ਕਰਾਂਗੇ ਜਦ ਤੱਕ ਕਿ ਉਹ ਬੰਦੇ ਫੜੇ ਨਹੀਂ ਜਾਂਦੇ। ਫਿਰ ਮਾਹੌਲ ਕਿਵੇਂ ਬਣੇ ਨਹੀਂ ਚਾਹਾਂਗੇ, ਲੇਕਿਨ ਫਿਰ ਕੀ ਬਣਦਾ ਅੱਗੇ ਜਾਂ ਉਹਦੀ ਜੋ ਜ਼ਿੰਮੇਵਾਰੀ ਹੋਗੀ ਟੋਟਲ ਪ੍ਰਸ਼ਾਸਨ ਦੀ।
ਮੈਡਮ, ਅਸੀਂ ਕੋਰਟ 'ਚ ਜਾਈਏ ਜਾਂ ਆਪਣੇ ਘਰਦਿਆਂ ਨੂੰ ਸਾਂਭੀਏ?
ਸਾਰੇ
ਨਹੀਂ ਨਹੀਂ ਠੀਕ ਹੈ, ਦੇਖੋ ਮੈਨੂੰ
ਹੁਣ ਮਿਸਿਸ ਸਾਡੀ ਇੰਨੇ ਚਾਰ ਵਜੇ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਆ।
ਸਾਰੇ ਅਫਸਰਾਂ ਨੂੰ ਤਾਂ ਹੁਣ ਹੱਥ ਜੋੜ ਕੇ ਬੇਨਤੀ ਹੈ ਇਸ
ਅੱਜ ਵੀਹ ਦਿਨ ਹੋ ਗਏ ਜੀ।
ਮੈਨੂੰ ਤਾਂ ਦੇਖੋ ਜਦੋਂ ਦਾ ਈਡੀ ਦਾ ਮੇਰੇ ਕੋਲ ਆਈ ਹੋਈ
ਚੀਜ਼ ਦੀ ਵੀ ਜੋ ਜੋ ਆਪਣਾ
ਤੁਸੀਂ
ਹੈ, ਮੇਰੀ
ਐਫਰਟਸ ਹੈ ਨਾ।
ਵੈਸੇ ਤੁਹਾਨੂੰ ਦੱਸ ਰਹੇ ਆ ਜੀ, ਚਾਰ ਵਾਰ ਹਸਪੀਟਲ ਲੈ ਕੇ ਜਾ ਚੁੱਕੇ ਜੀ ਉਹਨਾਂ ਨੂੰ, ਦੱਸੋ ਕੀ ਕਰੀਏ ਜੀ?
ਡੇਲੀ ਮਾਰਨਿੰਗ ਈਵਨਿੰਗ ਦੇਖੋ ਇਹਨਾਂ ਨਾਲ ਗੱਲ ਹੁੰਦੀ ਹੈ। ਦੇਖੋ, ਹੈ ਸਹੀ ਹੈ, ਤੁਸੀਂ ਇੰਨੀ ਸਟਰਗਲ ਸਾਰੀ ਇਕੱਠੀ ਤਾਂ ਚੱਲੀ ਦੇਖੋ ਬਹੁਤ
ਮੈਡਮ, ਮੇਰੇ ਤਾਂ ਦੋਨੋਂ ਬੱਚੇ ਚਲੇ ਗਏ ਜੀ,
ਯਾਰ, ਮੈਂ ਤਾਂ ਨਾ ਜੀ
ਬਿਲਕੁਲ ਨਹੀਂ, ਮੇਰੇ
ਸਾਡੇ ਕੋਲ ਤਾਂ ਘਰ ਖਾਲੀ ਹੋ ਗਿਆ ਬਿਲਕੁਲ ਹੀ ਜੀ।
ਵੀ ਅਸੀਂ ਇੱਧਰ ਫਿਰੀਏ ਇੱਕ ਘਰ ਨੂੰ ਸਾਂਭੀਏ ਇੱਕ, ਅਸੀਂ ਤੁਹਾਡੇ ਮਗਰ ਫਿਰੀਏ।
ਨਹੀਂ
ਇਹ ਤਾਂ
ਨਹੀਂ ਨਹੀਂ, ਕੋਈ ਗੱਲ
ਇਹ ਪ੍ਰਸ਼ਾਸਨ ਦਾ ਕੰਮ ਹੈ ਨਾ ਜੀ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ।
ਨਹੀਂ, ਕੋਈ ਗੱਲ ਨਹੀਂ, ਦੇਖੋ
ਨਹੀਂ ਕਰਨਾ ਜਵਾਬ ਦਿਓ। ਬੁੱਧਵਾਰ ਤੋਂ, ਵੀਰਵਾਰ ਤੋਂ ਸਮਾਣਾ ਬੰਦ
ਬਸ ਕੱਲ ਆਪਾਂ ਲਿਖਤਾ ਜੀ ਵੀ ਕੱਲ ਸ਼ਾਮ ਤੱਕ ਦਾ ਸਾਨੂੰ ਦਿੱਤਾ।
ਠੀਕ ਹੈ, ਫੇਰ ਨਾ ਤੁਸੀਂ ਕੱਲ ਨੂੰ ਅਸੀਂ ਇੱਕ ਤਰੀਕ ਨੂੰ ਮਾਨ ਸਾਹਿਬ ਸੀਐਮ ਸਾਹਿਬ ਆਣਗੇ, ਅਸੀਂ ਉਸ ਦਿਨ ਵੀ ਸਮਾਣਾ ਘੇਰਾਂਗੇ।
ਅੱਜ ਲਗਭਗ ਸੱਤ ਤਰੀਕ ਤੋਂ ਅੱਜ ਸਤਾਈ ਤਰੀਕ ਹੋ
ਦੇਖੋ ਜੀ, ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ। ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ, ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ ਫਾਈਲ ਕਰਾਈ, ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ, ਜੋ ਸਾਨੂੰ ਰਾਤ ਨੌਂ ਵਜੇ ਪਤਾ ਲੱਗਿਆ। ਬਟ ਪਰਮਾਤਮਾ ਸਾਡੇ ਨਾਲ ਸੀ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ, ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਉਹਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ। ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ। ਪਰ ਅਸੀਂ ਅੱਜ ਸਾਰਾ ਪੇਰੈਂਟਸ, ਸਾਰੇ ਸ਼ਹਿਰ, ਸਾਰੇ ਜਥੇਬੰਦੀਆਂ, ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ, ਸਾਰੀ ਮੀਡੀਆ ਇੱਥੇ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਤੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ ਸ਼ਾਮ ਤੱਕ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ, ਜਿਹੜਾ ਕਿ ਪਹਿਲ ਦੋ ਵਾਰੀ ਟਾਈਮ ਮੰਗ ਚੁੱਕੇ ਨੇ, ਹੁਣ ਕੱਲ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਹਾਂ ਕਿ ਜੇ ਕੱਲ ਸ਼ਾਮ ਤੱਕ ਦੋਵੇਂ ਦੋਸ਼ੀ ਰਣਧੀਰ ਸਿੰਘ ਤੇ ਅਨਿਕੇਤ ਸਿੰਘ ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ, ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ।
ਇਹ ਅੰਦਰ ਇੱਕ ਗੱਲ ਛੁੜੀ ਹੋਈ ਸੀਗੀ ਕਿ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ, ਦੇਖੋ, ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ ਨੂੰ ਕਿਸੇ ਨਾਲ ਨਾ ਵਾਪਰੇ। ਇਸ ਕਰਕੇ ਹੱਥ ਜੋੜੀਏ, ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਹੋ। ਹੱਥ ਜੋੜ ਕੇ ਸਾਰੇ ਸਮਾਣੇ ਨਿਵਾਸੀਆਂ ਨੂੰ ਬੇਨਤੀ ਹੈ।
ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, ਐਫ I R ਦਰਜ ਹੋਈ ਸੀ, ਜੋ ਇੱਕ ਦੀ ਅਰੈਸਟ ਪੈ ਚੁੱਕੀ ਹੈ।